ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਕਲਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਇੱਕ ਫਾਰਮ 'ਚੋਂ ਵੀਡੀਓ ਬਣਾ ਰਹੇ ਆ। ਦੋ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਮੈਂ ਹੀ ਦੇਵਾਂਗਾ। ਸੈਟਅਪ ਤੁਸੀਂ ਦੇਖ ਸਕਦੇ ਹੋ ਬਾਈ ਦਾ, ਮੈਨੂੰ ਬਹੁਤ ਵਧੀਆ ਲੱਗਿਆ, ਇੱਕ ਵਾਰੀ ਤੁਹਾਨੂੰ ਦਿਖਾ ਦਿੰਨਾ ਜੀ। ਸ਼ੈੱਡ ਦੇਖ ਸਕਦੇ ਹੋ। ਬਾਕੀ ਕਿੰਨੀਆਂ ਕੁ ਪੰਦਰਾਂ ਦੇ ਕਰੀਬ ਬਾਈ ਦੇ ਨਗ ਰੱਖੇ ਹੋਏ ਆ ਗਾਈਆਂ ਦੇ, ਦੇਖ ਸਕਦੇ ਹੋ ਤੁਸੀਂ, ਜਰਸੀ, ਐਚ ਐਫ ਤੇ ਕੁਛ ਵੱਛੀਆਂ ਨੇ ਉਧਰਲੇ ਸਾਈਡ ਦੇ। ਦੋ ਐਨੀਮਲ ਬਾਈ ਦੇ ਸੇਲ। ਜਾਣਕਾਰੀ ਪ੍ਰੋਪਰ ਮੈਂ ਹੀ ਤੁਹਾਨੂੰ ਦੇਵਾਂਗਾ। ਜਿਹੜੀਆਂ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਬਾਈ ਦੱਸਦਾ ਗੱਭਣ ਆ, ਵੀਹ ਦਿਨਾਂ ਦੀ ਕੱਚੀ ਆ। ਆਪ ਇਹ ਗੈਰੀ ਦੀ ਆ, ਅੱਗੇ ਏ ਬੀ ਐਸ ਅਰਮਾਂਡਾ ਦੇ ਸੈਕਸਡ ਸੀਮਨ ਤੋਂ ਗੱਭਣ ਆ ਜੀ। ਪਹਿਲੇ ਸੂਏ ਵੀਹ ਪਲੱਸ ਦੁੱਧ ਦਿੱਤਾ, ਐਤਕੀਂ ਯਾਰ ਬਾਈ ਪੱਚੀ ਪਲੱਸ ਦੀ ਉਮੀਦ ਕਰਦੇ ਆ। ਬਾਕੀ ਦੁੱਧ ਸੇਵਾ ਦਾ ਏ। ਅਰਮਾਂਡਾ ਦਾ ਏ ਬੀ ਐਸ ਦਾ ਸੀਮਨ ਲੱਗਿਆ ਹੋਇਆ ਸੈਕਸਡ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਬਹੁਤ ਸੋਹਣੀ ਫੇਸ ਕੁਆਲਿਟੀ ਦੇਖ ਸਕਦੇ ਹੋ। ਹਾਈਟ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ। ਤੋਰ ਕੇ ਦਿਖਾ ਦਿਓ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ। ਬਹੁਤ ਸੋਹਣਾ ਗੁਲਾਬੀ ਥਣ, ਚਾਰੇ ਥਣ ਨਿਖੜਵੇਂ। ਬਾਕੀ ਤਿਆਰੀ ਹਜੇ ਸ਼ੁਰੂ ਹੀ ਕੀਤੀ ਆ ਗਾਂ ਨੇ, ਵੀਹ ਦਿਨਾਂ ਦੀ ਕੱਚੀ ਆ। ਲਿਆ ਵੀਰ ਵਾਪਸ, ਵੀਹ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਦੇਖ ਸਕਦੇ ਹੋ ਵਾਲ ਢਿੱਲਾਂ ਪੂਰੀਆਂ ਨੇ। ਵੀਹ ਪਲੱਸ ਦੁੱਧ ਦਿੱਤਾ ਬਾਈ ਕੋਲ ਪਹਿਲੇ ਸੂਏ। ਆਪ ਵੀ ਚੰਗੇ ਸੀਮਨ ਦੀ ਆ ਤੇ ਚੰਗੇ ਸੀਮਨ ਤੋਂ ਗਾਂ ਗੱਭਣ ਆ ਜੀ। ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਚੰਗੀ ਸੇਵਾ ਕਰ ਲੂ ਤਾਂ ਦੁੱਧ ਵੱਧ ਵੀ ਦੇ ਸਕਦੀ ਆ। ਜਾਤ ਬਰੀਡ ਫੁੱਲ ਆ ਜੀ ਗਾਂ ਦੀ, ਦੇਖ ਸਕਦੇ ਹੋ ਤੁਸੀਂ। ਸੋਹਣੀ ਫੇਸ ਕੁਆਲਿਟੀ, ਪ੍ਰਿੰਟ ਵਗੈਰਾ ਬਹੁਤ ਸੋਹਣਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਚਾਰੇ ਥਣ ਨਿਖੜਵੇਂ ਗਿੱਠ ਵਾਂਗੂ ਵਿੱਚੀ ਤੇ ਹੱਥੀਂ ਚਵਾਈ ਵਾਲੇ। ਬਾਕੀ ਬਾਈ ਮਸ਼ੀਨ ਤੇ ਹੀ ਚੋਂਦੇ ਆ, ਤੁਸੀਂ ਦੇਖ ਸਕਦੇ ਹੋ। ਸੀਲ ਸਾਊ ਪੂਰੀ ਜ਼ਿਆਦਾ ਜੀ। ਮੁੱਲ ਇਹਦਾ ਬਾਈ ਫੋਨ ਤੇ ਹੀ ਕਰਨਗੇ। ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ, ਇਹਦੀ ਵੀ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਆਪ ਇਹ ਚਾਲੀ ਇੱਕ ਸੌ ਸੋਲਾਂ ਏ ਬੀ ਐਸ ਦੇ ਸੀਮਨ ਦੀ ਆ। ਅੱਗੇ ਇਹ ਏ ਬੀ ਐਸ ਦੇ ਸਨੋਮੈਨ ਤੋਂ ਗੱਭਣ ਆ। ਸੈਕਸਡ ਸੀਮਨ ਇਹਦੇ ਵੀ ਲੱਗਿਆ ਹੋਇਆ ਹੈ। ਬਾਈ ਕੋਲ ਪ੍ਰੋਪਰ ਦੋਨੇ ਗਾਵਾਂ ਦੇ ਰਿਕਾਰਡ ਹੈਗੇ ਆ। ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ ਹੋਵੇ, ਜਿਹੜੇ ਡਾਕਟਰ ਤੋਂ ਏ ਆਈ ਹੋਈ ਆ ਉਹਦੇ ਨਾਲ ਵੀ ਸੰਪਰਕ ਕਰ ਸਕਦਾ ਬਾਈ। ਪ੍ਰੋਪਰ ਰਿਕਾਰਡ ਆ ਬਾਈ ਕੋਲ। ਇਹ ਬਾਈ ਜੀ ਦੇ ਦੱਸਣ ਮੁਤਾਬਕ ਦੋ ਮਹੀਨਿਆਂ ਦੀ ਕੱਚੀ ਆ।
ਇਸ ਵਕਤ ਦੁੱਧੋਂ ਡਰਾਈ ਆ, ਥਣ ਵਗੈਰਾ ਪਾਸ ਕਰਵਾ ਦੂਗੀ। ਤੋਰ ਕੇ ਦਿਖਾ ਦਿਓ ਜੀ। ਥਣਾ ਵਗੈਰਾ ਦੀ ਬਾਈ ਦੀ ਗਾਰੰਟੀ ਆ। ਬਾਕੀ ਸੀਲ ਸਾਊ ਫੁੱਲ ਆ, ਢਾਂਚਾ ਬਹੁਤ ਵੱਡਾ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਸੋਹਣੇ ਚਾਰੇ ਨਿਖੜਵੇਂ ਥਣ। ਢਾਂਚਾ ਤੁਸੀਂ ਦੇਖ ਸਕਦੇ ਹੋ, ਵੱਡੇ ਕੱਦ ਕਾਠ ਦੀ ਤੇ ਹੈਵੀ weight ਦੀ ਗਾਂ। ਬਾਕੀ ਦੋ ਮਹੀਨੇ ਹਜੇ ਸੂਣ ਚ ਬਾਕੀ ਨੇ। ਬਾਈ ਦੱਸਦਾ ਕਿ ਪਹਿਲੇ ਸੂਏ ਬੱਤੀ ਲੀਟਰ ਦੁੱਧ ਚੋਇਆਗਾ, ਐਤਕੀ ਯਾਰ ਬਾਈ ਪੈਂਤੀ ਪਲੱਸ ਦੀ ਉਮੀਦ ਕਰਦੇ ਆ। ਸੇਵਾ ਸੰਭਾਲ ਬਾਈ ਦੀ ਬਹੁਤ ਵਧੀਆ, ਸੈਟਅਪ ਤੁਹਾਨੂੰ ਦਿਖਾਈ ਦਿੱਤਾ ਏ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ। ਬਾਕੀ ਤਾਂ ਹੈਵੀ ਢਾਂਚੇ ਦੀ ਪ੍ਰਿੰਟ। ਝੋਲੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਕੋਈ ਵਾਧੂ ਸ਼ਾਖ ਨਹੀਂ, ਚਾਰੇ ਥਾਂ ਨਿਖੜਵੇਂ ਆ, ਇੱਕੋ ਸਾਈਜ਼ ਦੇ ਆ। ਦੋ ਮਹੀਨਿਆਂ ਦੀ ਕੱਚੀ ਦੱਸਦਾ ਬਾਈ ਤੇ ਸੈਕਸਡ ਸੀਮਨ ਤੋਂ ਗੱਭਣ ਆ, ਏ ਬੀ ਐਸ ਦੇ ਸਨੋਮੈਨ ਤੋਂ। ਆਪ ਇਹ ਇੱਕ ਸੌ ਸੋਲਾਂ ਦੀ ਆ। ਰੇਟ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ। ਫੁੱਲ ਜਾਤ ਬਰੀਡ ਵਾਲੀਆਂ ਬਾਈ ਦੀਆਂ ਗਾਈਆਂ। ਗਾਈਆਂ ਵੈਸੇ ਬਾਈ ਦੀਆਂ ਸਾਰੀਆਂ ਚੰਗੀਆਂ ਨੇ ਜਿਹੜੀਆਂ ਸੇਲ ਨੇ। ਐਚ ਐਫ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੱਤੇ ਆ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਏ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।